ਹਾਂਜੀ ਗਾਇਸ, ਮੈਂ ਚੱਲਿਆ ਗਾ ਹੁਣ ਬਾਜ਼ਾਰ ਤੇ ਤੁਹਾਨੂੰ ਦੱਸਿਆ ਸੀ ਜਿਵੇਂ ਆਪਾਂ ਨੇ ਕੱਲ ਵੀ ਆਪਣਾ ਕੱਲ ਵਾਲਾ ਜਿਹੜਾ ਬਲੌਗ ਆ ਉਹ ਸਪੈਸ਼ਲ ਹੋਣ ਵਾਲਾ ਗਾ। ਅੱਜ ਵਾਲਾ ਬਲੌਗ ਤੁਹਾਡੇ ਵਾਸਤੇ ਸਪੈਸ਼ਲ ਆਗਾ, ਸਾਰਾ ਬਲੌਗ ਫੁੱਲ ਦੇਖਿਓ, ਪੂਰਾ ਦੇਖਿਓ। ਤੇ ਚਲੋ ਮੈਂ ਚੱਲਦਾ ਗਾ ਬਾਜ਼ਾਰ ਤੇ ਹੁਣ ਬਾਜ਼ਾਰੋਂ ਕੀ ਕੁਝ ਲੈ ਕੇ ਆਉਣਾ ਤੁਹਾਨੂੰ ਸਾਰਾ ਕੁਝ ਬਲੌਗ 'ਚ ਪਤਾ ਲੱਗੂਗਾ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ ਗਾਇਸ। ਗਾਇਸ, ਅੱਜ ਦਾ ਬਲੌਗ ਸਪੈਸ਼ਲ ਬਲੌਗ ਆਪਣਾ ਅੱਜ ਦਾ, ਹਨਾ। ਅੱਜ ਦੇ ਬਲੌਗ ਦੇ ਵਿੱਚ ਤੁਸੀਂ ਬਹੁਤ ਕੁਝ ਦੇਖਣ ਵਾਲੇ ਹੋਗੇ, ਕਿਉਂਕਿ ਸਪੈਸ਼ਲ ਇਸ ਕਰਕੇ ਹੈਗਾ ਇਹ, ਅੱਜ ਜਿਹੜੇ ਆਪਣੇ ਸਬਸਕ੍ਰਾਈਬਰ ਨੇਗੇ ਵਨ ਕੇ ਹੋਣ ਵਾਲੇ ਨੇ, ਆਪਣੀ ਫੈਮਿਲੀ ਜਿਹੜੀ YouTube family one K ਹੋਣ ਵਾਲੀ ਹੈਗੀ, ਉਸ ਕਰਕੇ ਆਪਾਂ ਸੈਲੀਬ੍ਰੇਟ ਕਰਨਾਗਾ ਤੇ ਵਨ ਕੇ ਹੋਣ ਦੀ ਆਪਾਂ ਨੂੰ ਵੇਟ ਹੋ ਰਹੀ ਹੈਗੀ, ਬਹੁਤ ਬੇਸਬਰੀ ਨਾਲ ਵੇਟ ਕਰ ਰਹੇ ਹੈਗੇ। ਤੇ ਮੈਂ ਚੱਲਿਆ ਗਾਇਸ ਹੁਣ ਬਾਜ਼ਾਰ ਸਮਾਨ ਲਿਆਉਣ ਵਾਸਤੇ, ਹਨਾ। ਤੇ ਨਾਲ ਨਾਲ ਜਿਹੜੇ ਆਪਣੇ ਹੋਰ ਜਿਨ੍ਹਾਂ ਨੇ ਆਪਾਂ ਨੂੰ ਸਪੋਰਟ ਕੀਤਾਗਾ ਵਨ ਕੇ ਹੋਣ ਦੇ ਵਿੱਚ, ਇੱਕ ਤਾਂ ਆਹ ਵਾਲੇ ਨੇਗੇ ਉਹ ਸ਼ਖਸ ਜਿਨ੍ਹਾਂ ਨੇ ਆਪਾਂ ਸਪੋਰਟ ਕੀਤਾਗਾ, ਹਨਾ।
ਸਾਡਾ ਜੀ ਖੁਸ਼ੀ ਨਹੀਂ ਚੱਕੀ ਜਾ ਰਹੀ ਹੈਗੀ।
ਇਹਨਾਂ ਨੇ ਹਜੇ ਤਿਆਰੀ ਵਾਰੀ ਕਰਨੀ ਆ ਆਪਦੀ, ਹਜੇ ਚੁੰਨੀ ਚਾਨੀ ਲੈ ਕੇ ਆ ਗਈ। ਮੈਂ ਤਾਂ ਆਪਦਾ ਤਿਆਰ ਪਿਆਰ ਹੋਇਆ ਫਿਰਦਾ ਸੀਗਾ, ਬੱਚੇ ਹਜੇ ਤਿਆਰ ਹੋ ਰਹੇ ਨੇਗੇ। ਸੈਲੀਬ੍ਰੇਟ ਕਰਾਂਗੇ ਅੱਜ, ਪੂਰਾ ਵਲੌਗ ਤੁਹਾਨੂੰ ਦਿਖਾਵਾਂਗੇ।
ਇੱਧਰ ਸਾਨੂੰ ਵੀ ਖੁਸ਼ੀ ਵੀ ਹੋਈ ਵੀ ਉਧਰ ਰੌਕਸੀ ਨੂੰ ਵੀ ਖੁਸ਼ੀ ਹੋਈ ਪਈ ਆ। ਦੇਖੋ ਬਾਲ ਨਾਲ ਖੇਡਦੀ ਫਿਰਦੀ ਹੈਗੀ।
ਨਾ ਦੇਖੋ ਚੱਕੀ ਫਿਰਦੀ ਹੈਗੀ। ਤੇ ਬਸ ਗਾਇਸ, ਮੈਂ ਚੱਲਿਆ ਗਾ ਬਾਜ਼ਾਰ ਹੁਣ ਤੇ ਸਮਾਨ ਲੈ ਕੇ ਆਉਣਾਗਾ, ਨਾਲ ਉਹਨਾਂ ਨੂੰ ਪਠਿਆ ਕੇ ਲੈ ਕੇ ਆਉਣਾ ਕੰਮ ਉਰੀਆਂ ਨੂੰ। ਤੇ ਉਹਨਾਂ ਨੇ ਕਿਉਂਕਿ ਆਪਾਂ ਨੂੰ ਬਹੁਤ ਸਪੋਰਟ ਕੀਤਾਗਾ ਆਪਣੇ ਬਣ ਕੇ ਸਬਸਕ੍ਰਾਈਬਰ ਹੋਣ 'ਚ, ਵੈਸੇ ਤਾਂ ਸਾਰਿਆਂ ਨੇ ਸਪੋਰਟ ਕੀਤਾਗਾ ਵਧੀਆ, ਤੇ ਉਹ ਸਾਰਿਆਂ ਵਾਸਤੇ ਇੱਕ ਪਾਰਟੀ ਜ਼ਰੂਰ ਬਣਦੀ ਹੈਗੀ, ਉਹ ਪਾਰਟੀ ਆਪਾਂ ਅੱਜ ਸੈਲੀਬ੍ਰੇਟ ਕਰਾਂਗੇ।
ਜਿਹਨੇ ਜਿਹਨੇ ਸਪੋਰਟ ਕੀਤਾਗਾ
ਤੇ ਨਾਲੇ ਆਪਾਂ ਬਣ ਕੇ ਦਾ ਨਾਲੋਂ ਨਾਲ ਜਿਹੜਾ ਗਾ ਕਾਊਂਟਡਾਊਨ ਵਾਲਾ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ।
ਨਾਲ ਦਿਆਂ ਨੂੰ ਪਾਰਟੀ ਵੀ ਦੇਵਾਂਗੇ।
ਤੇ ਚਲੋ ਜੀ, ਹੁਣ ਮੈਂ ਜਾਣਾ ਗਾ ਫਿਰ ਬਾਜ਼ਾਰ ਤੇ ਲੈ ਕੇ ਆਉਣੇ ਸਮਾਨ। ਤੇ ਕੇ ਦਾ ਦੇਖੋ। ਹਾਂਜੀ ਗਾਇਸ, ਵਨ ਆਰ ਕੇ ਤਾਂ ਲੈ ਲਿਆ ਗਾ। ਹੁਣ ਆਪਾਂ ਆ ਗਏ ਆਂਗੇ ਕੇਕ ਵਾਲੀ ਦੁਕਾਨ ਤੇ। ਇੱਥੋਂ ਕੋਈ ਵਧੀਆ ਜਿਹਾ ਕੇਕ ਦੇਖਦੇ ਆਂਗੇ ਤੇ ਸਿਲੈਕਟ ਕਰ ਦਿਆਂਗੇ, ਫਿਰ ਲੈ ਕੇ ਚੱਲਦੇ ਆਂਗੇ। ਆਹ ਵਾਲਾ ਕੇਕ ਗਾਇਸ ਸਿਲੈਕਟ ਕਰਿਆ। ਇਹ ਕਿ ਉੱਪਰ ਨਾ ਇਹਦੇ ਲਿਖਣਾ ਕੁਛ, ਇਹ ਲਿਖਣਾ, ਹਾਂ ਲਿਖਣ ਲਈ ਮੈਨੂੰ ਕੀਪ ਦੇ ਦਿਓ। ਅੱਛਾ, ਇਹ ਤੁਸੀਂ ਕਰ ਦਿਓ। ਬਣਿਆ ਹੋਇਆ ਜਾਂ ਕੱਢਣ ਵਾਲਾ? ਹਾਂਜੀ ਗਾਇਸ, ਸਮਾਨ ਜਿਹੜਾ ਬਾਜ਼ਾਰੋਂ ਲੈਣਾ ਸੀਗਾ ਉਹ ਲੈ ਲਿਆ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਕਮਲ ਹੋਰੀਆਂ ਕੋਲੇ ਤੇ ਕਮਲ ਤੇ ਖੁਸ਼ੀ ਨੂੰ ਆਪਾਂ ਨਾਲ ਲੈ ਕੇ ਜਾਣਾਗਾ। ਬਸ ਚੱਲਦੇ ਹਾਂ ਉਹਨਾਂ ਕੋਲ ਤੇ ਬਿਠਾਉਣੇ ਹੈਗੇ ਫਿਰ ਉਹਨਾਂ ਨੂੰ ਨਾਲ। ਲਓ ਜੀ, ਆ ਗਏ ਨੇਗੇ ਕਮਲ ਤੇ ਖੁਸ਼ੀ ਵੀ ਨਾਲ, ਤੇ ਚੱਲਦੇ ਆਂਗੇ ਹੁਣ ਆਪਾਂ ਘਰੇ। ਫਤਿਹ ਹੋਰੀ ਵੀ ਆ ਗਏ ਹੋਣੇ ਆ ਟਿਊਸ਼ਨ ਤੋਂ। ਤੁਹਾਨੂੰ ਪਤਾ ਕਾਹਦਾ ਸੈਲੀਬ੍ਰੇਟ ਆ?
ਹੂੰ ਆਪਣੇ ਇੱਕ ਅੱਗੇ ਸਬਸਕ੍ਰਾਈਬਰ ਹੋ ਗਏ।
ਕਾਹਦਾ ਸੈਲੀਬ੍ਰੇਟ ਆ? ਹਾਂ, ਪਤਾ ਹੈਗਾ ਇਹਨਾਂ ਨੂੰ ਵੀ। ਤੇ ਚਲੋ ਗਾਇਸ, ਹੁਣ ਘਰੇ ਚੱਲੀਏ ਤੇ ਚੱਲ ਕੇ ਛੇ ਛੇਤੀ ਕਰੀਏ ਡੈਕੋਰੇਟ।
ਘਰੇ ਪਹੁੰਚ ਗਏ ਤੇ ਸਾਰੀ ਸਾਡੀ ਟੀਮ ਪਹੁੰਚ ਚੁੱਕੀ ਹੈਗੀ।
ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਪਈ ਹੈਗੀ।
ਹੂੰ ਇਹਨਾਂ ਨੇ ਕਾਫੀ ਸਾਰੀ ਹੈਲਪ ਕੀਤੀ ਸੀਗੀ। ਤੇ ਹੁਣ ਗਾਇਸ ਆਪਾਂ ਸੈਲੀਬ੍ਰੇਟ ਕਰਨਾਗਾ ਵਨ ਕੇ ਦਾ, ਬਸ ਹੋਣ ਹੀ ਵਾਲਾ ਹੈਗਾ।
ਹਾਂ,
ਚੱਲਦੇ ਆਪਾਂ ਉਧਰ ਐਲ ਸੀ ਡੀ ਤੇ ਲਾਈਵ ਦਿਖਾਵਾਂਗੇ ਸਾਰਾ ਕੁਝ ਇਹ ਤੇ, ਔਰ ਨਾਲੇ ਆਪਾਂ ਕਰ ਦਿਆਂਗੇ ਡੈਕੋਰੇਸ਼ਨ ਜਿਹੜੀ ਆਪਾਂ ਵਨ ਕੇ ਦੀ ਪਾਰਟੀ ਕਰਨੀ ਹੈਗੀ ਹੈ ਨਾ, ਵਨ ਕੇ ਸਬਸਕ੍ਰਾਈਬਰ ਦੀ। ਇਹਨਾਂ ਦੀ ਪਾਰਟੀ ਪੈਂਡਿੰਗ ਸੀਗੀ, ਇਹਨਾਂ ਨੇ ਕਿਹਾ ਸੀਗਾ ਕਮਲੂਰੀਆ ਨੇ, ਕਹਿੰਦੇ ਜਦੋਂ ਵਨ ਕੇ ਹੋ ਗਿਆ ਸਾਨੂੰ ਪਾਰਟੀ ਲੱਗੂਗੀ, ਤੇ ਪਾਰਟੀ ਇਹਨਾਂ ਦੀ ਆਪਾਂ ਹੁਣ ਜ਼ਰੂਰ ਦੇਵਾਂਗੇ। ਤੇ ਉਹਦੇ ਵਾਸਤੇ ਆਪਾਂ ਤਿਆਰੀ ਕਰਨੀ ਹੈਗੀ, ਡੈਕੋਰੇਸ਼ਨ ਕਰਨੀ ਹੈਗੀ ਇਹਨਾਂ ਦੀ ਹੈਲਪ ਦੇ ਨਾਲ। ਚਲੋ ਕੱਢੋ ਸਮਾਨ ਜਿਹੜਾ ਲਿਆਂਦਾ ਭਾਈ, ਕਰੋ ਡੈਕੋਰੇਟ।
ਇੱਕ ਮੇਰਾ ਮੈਂ ਆ ਮੇਰਾ ਮੇਰਾ ਹੋ ਗਿਆ ਹੁਣ ਆਹ।
ਹੈ ਕੀ ਹੈਗਾ ਇਹ?
ਪਟਾਕਾ।
ਪਟਾਕਾ।
ਵਾਓ, ਸੁੱਲੀ ਬਾਬ।
ਚੱਲ ਤੂੰ ਵੀ ਲੈ ਚੱਲ ਆਪਣਾ।
ਨਹੀਂ ਚੱਕਿਆ ਜਾਂਦਾ।
ਚਲੋ ਵੀ ਥਰਡ ਪਰਸਨ, ਇਹਨੂੰ ਐਂ ਸਿੱਧਾ ਹੀ ਰੱਖੀ ਜਗਾ।
ਕੀ ਆ ਇਹ? ਬਸ ਸਿੱਧੇ ਲੈ ਕੇ ਜਾਣਾ।
ਹਾਂ ਇਹ ਕੇਕ ਆ, ਐ ਸਿੱਧਾ ਹੀ ਰੱਖ ਬਸ। ਤੇ ਪੰਜਾਬ ਪੁਲਿਸ ਵਾਲੀ ਭਰ ਕੇ ਅੱਜ ਨੇ ਜਰਸੀ। ਤਿਆਰੀ ਆ ਹੁਣ ਸਾਡੀ, ਤੇ ਸਮਾਨ ਸਾਡਾ ਸਾਰਾ ਪਿਆ ਹੈਗਾ ਇੱਥੇ, ਔਰ ਲਾਉਣੇ ਹੁਣ ਆਪਾਂ ਡੈਕੋਰੇਟ ਕਰ ਦਾਂਗੇ ਪੂਰਾ ਕਮਰਾ ਪਹਿਲਾਂ ਤਾਂ, ਤੇ ਉਸ ਤੋਂ ਬਾਅਦ ਦੇ ਵਿੱਚ ਸੈਲੀਬ੍ਰੇਸ਼ਨ ਆ ਜਿਹੜਾ ਉਹ ਸਟਾਰਟ ਕਰਾਂਗੇ। ਚਲੋ ਜੀ ਲੱਗੋ ਸਾਰੇ ਜਣੇ, ਚੱਕੋ ਸਮਾਨ, ਚਲੋ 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 ਆ ਚੱਕੋ, ਪਹਿਲਾਂ ਇਹਨੂੰ ਲਾਓ,
ਪਹਿਲਾਂ ਪੱਗ ਲਾਓ।
ਪਹਿਲਾਂ ਤਾਂ ਆ ਲੱਗੂਗੀ। ਤੂੰ ਕੌਣ ਲਾਊਗਾ?
ਫੜੋ ਇਹਨੂੰ ਆਲ ਦਾਲੇ ਦੋ ਜਣੇ,
ਚਲੋ ਕਰੋ,
ਦੂਜੇ ਲੋਟ ਲਾ ਲਓ, ਉਹ ਨੀਚੋਂ ਛੱਡ ਦਾਂਗੇ ਥੋੜੀ ਜਿਹੀ ਹੈਗਾ।
ਵਿਚਾਲੇ ਵੀ ਲਾ ਲਓ।
ਹੂੰ ਆ ਛੱਡ
ਇੱਧਰ ਨੂੰ ਖੁੰਝੇ ਜਿਹੇ ਇਕੱਠੀ ਕਰ ਦੇ, ਖੁੰਝੇ ਜਿਹੇ ਇਕੱਠੀ ਕਰ।
ਹਾਂ, ਇੱਧਰ ਪੁੰਜੇ ਜਿਹੇ ਇਕੱਠੀ ਕਰ ਦਿਓ ਤੁਸੀਂ ਆਪਦੇ ਕਣੀ।
ਬੇਟੇ, ਚਲ
ਆ ਮੇਰਾ ਹਾਲ ਨਹੀਂ ਪੈ ਰਿਹਾ। ਆ ਹੁਣ ਇਹ ਬਾਤ
ਦੇਖੋ ਦੇਖੋ ਗਾਇਸ, ਕੇ ਬਣਾਤਾ ਬਣ ਕੇ ਯਾਰ।
ਮੈਂ ਬਾਤ ਦੇ।
ਬਣਾਤਾ। ਹਾਂ, ਗੱਲੇ ਨੇ ਸਾਨ ਕਰਤਾ।
ਆ ਪਰਤਾ
ਪਾਤਾ ਮੈंने, ਮੈਂ ਭਰਿਆ ਡੈਡ।
ਹਾਂ,
ਦੇਖੋ, ਮੇਰੀ ਮਿਹਨਤ ਕਾਮਯਾਬ ਹੋ ਗਈ।
ਬੱਚਿਆਂ ਦੀ ਮਿਹਨਤ ਦੇਖ ਲਓ।
ਇਧਰ ਫਤਿਹ ਵੀ ਬਣਨਾ ਪਿਆ।
ਆ ਫਤਿਹ ਮੜ ਗਿਆ ਮੈਂ।
ਵਨ ਕੇ
ਉਧਰੋਂ ਨਾ ਖਿੱਚੋ, ਨਹੀਂ ਲਊਗਾ।
ਫਤਿਹ ਤੇਰੇ ਬੰਨ ਪੁੱਟਾ ਐ ਬੰਨ ਹੋਊਗਾ।
ਵਨ ਕੇ
ਗਾਇਸ, ਦੇਖੋ, ਸਾਡੀ ਮਿਹਨਤ ਸਫਲ ਹੋ ਗਈ।
ਹਜੇ ਗਏ ਹੋਈ ਆ।
ਹੋਊਗੀ ਹਜੇ ਗਾਇਸ, ਹੋਊਗੀ ਹਜੇ।
ਹੋ ਗਾਇਸ
ਇਧਰ ਮੈਂ
ਪੁੱਠਾ ਹੋ ਗਏ ਤੁਸੀਂ।
ਡੈਡ ਖਾਤਾ ਛੋਟੇ ਵਾਲੇ ਇਹ ਖਾਤਾ ਕਿੰਨੀ ਵਾਰ ਦਿਖਾਓਗੇ?
ਵਨ ਕੇ
ਫੇਰ ਨਾ ਗੱਟੂ ਜੀ
ਤੁਸੀਂ ਦਿਖਾ ਵੀ ਦਿੱਤਾ। ਦੇਖੋ ਗਾਇਸ ਮੇਰਾ ਵਨ ਕੇ ਨੇ ਦਿਖਾਇਆ ਪਹਿਲਾਂ, ਮੇਰਾ ਵਨ ਕੇ ਮੇਰੇ ਨਾਲ ਆਗਾ
ਮੇਰਾ ਆਹ ਬਣ ਗਏ।
ਬਾਹਰ ਲੈ
ਮੈਂ ਕਲਾਏ ਨੇ ਸਾਰੇ ਸਬਸਕ੍ਰਾਈਬ, ਮੈਂ ਸਾਰੇ ਵਲੌਗ ਬਣਾਏ ਨੇ।
ਲੱਗ ਗਿਆ ਮੇਰੇ ਨਾਲ।
ਮੈਂ ਤਾਂ ਨਹੀਂ ਕਰਨਾ ਕਰ
ਚੱਲ ਠੀਕ ਆ, ਤੇਰਾ ਤੇਰਾ ਚਲੋ।
ਲੈ ਕੱਦੂ
ਤੇ ਨਾਲ ਗਾਇਸ ਪਟਾਕੇ ਵੀ ਆਏ ਨੇਗੇ, ਪਟਾਕੇ ਵੀ ਆਪਾਂ ਵਜਾਵਾਂਗੇ ਜਦੋਂ ਬਣ ਕੇ ਹੋ ਜਾਊਗਾ।
ਆ ਮੈਂ ਫੋੜੂੰਗਾ ਮੇਰਾ ਆਹ।
ਫੜਾ ਦੋ ਇੱਕ ਅੱਧਾ ਫੋੜ ਲਓ ਬਾਈ।
ਚੱਲਦਾ ਪਤਾ ਨਹੀਂ ਕਿਵੇਂ ਗਿਆ, ਫਤਿਹ ਚਲਾਊਗਾ ਐਂ ਕਰਕੇ ਠਾ।
ਇੰਨੇ ਨਿੱਕੇ ਨਿੱਕੇ
ਇਹ ਚ ਨਹੀਂ ਹੈ। ਜੇ ਡਬਲ ਟੇਪ ਨਾਲ ਨਹੀਂ ਲੱਗਦੇ ਸੀਗੇ। ਫੜਾਈਏ ਤੈਨੂੰ
ਆ ਕੀ ਚੱਕਰ ਆ?
ਗਲੀ ਨਾ ਪਰ ਨਹੀਂ ਜਾ ਰਿਹਾ, ਭਰਿਆ ਨਹੀਂ ਜਾ ਰਿਹਾ, ਮੈਂ ਭਰ ਨਹੀਂ ਸਕਦੀ ਹੈਗੀ।
ਵੈਰੀ ਗੁੱਡ। ਇਹਨਾਂ ਦੀ ਮਾਂ ਖੜੀ ਦੇਖ ਰਹੀ ਹੈਗੀ ਬਸ। ਬਾਈ ਨਾ ਸੇ ਮੁੰਡੇ ਨੂੰ ਹਿਸਾਬ ਹੈਗਾ ਡੈਕੋਰੇਟ। ਓਏ ਦੇਖੀ ਪਹਿਲੀ ਬੰਨ ਤੱਕ।
ਡਰਾਤਾ ਸੀ
ਹੋ ਰਹੀਆਂ ਨੇ ਸਾਡੀਆਂ ਤਿਆਰੀਆਂ।
ਲਓ ਬੰਨ ਲਾਉਣ ਦੀ ਤਿਆਰੀ, ਬੰਨ ਨੂੰ ਇੱਥੇ ਮਾੜਾ ਜਿਹਾ ਖੜਾਉਣਾ ਪਊ ਇਹਦੇ ਨਾਲ ਸਹਾਰਾ ਲਵਾ ਕੇ। ਚੱਕੋ ਬੰਨ ਹੋ ਗਿਆ।
ਹੂੰ ਪਹਿਲੀ ਨਾ ਚਲਾ ਦੀ ਗੁਰਲੀਨ।
ਹੋ ਗਿਆ ਫਿੱਟ, ਡਨ।
ਹੂੰ, ਡਨ।
ਨਹੀਂ ਡਨ।
ਕਿੰਨੇ ਸੋਹਣੀ ਬਣਾ ਕੇ,
ਲਓ ਗਾਇਸ, ਆ ਦੇਖੋ, ਆਲ ਦਾਲੇ ਬੋ ਬਣਾ ਕੇ ਲਾਤੀ, ਇੱਕ ਛੋਟੀ ਇੱਕ ਵੱਡੀ ਹੈ ਵੈਸੇ ਹਨਾ।
ਸੋਹਣੀ ਲੱਗਦੀ ਕਿ ਲਾ ਦੀ ਇਹ।
ਉਹ ਮੇਰੀ ਲਾਈ ਵੀ ਆ, ਇਹਦੀ ਲਾਈ ਵੀ ਆ।
ਆ ਇਧਰ ਟੇਬਲ ਸਜਾਉਣ ਲੱਗੇ ਪਏ ਨੇ ਹੁਣ, ਇਹ ਕਰ ਰਿਹਾ ਹੈਗਾ, ਦੇਖੋ ਲੈ ਏਸੀ ਤੇ ਲਾ ਰੱਖੇ ਨੇ ਇਹਨੇ।
ਓਏ ਛੱਡੀ ਆਪਣਾ ਹੀ ਕਿੰਨੇ
ਖਿੱਚ ਲਿਆ ਆ ਲਿਆ ਹੁਣ।
ਇੱਕ ਵਿਚਾਲੇ ਲਾ।
ਜਾਦੂ ਕਰਦੇ
ਵਿਚਾਲੀ ਲਾ ਰਿਹਾ। ਮੈਂ ਕਿਹੜਾ ਦਿਮਾਗ ਜਾਲੀ ਦੇ।
ਲਓ ਜੀ ਗਾਇਸ, ਸਜਾਵਟ ਪੂਰੀ ਕਰਤੀ ਹੈਗੀ ਆਪਾਂ, ਡੈਕੋਰੇਸ਼ਨ ਹੋ ਗਈ ਹੈਗੀ ਤੇ ਹੁਣ ਵੇਟ ਹੈਗੀ ਆਪਾਂ ਨੂੰ ਕੇਕ ਦੀ। ਆ ਖੜੇ ਸਾਰੇ ਸਜਾਵਟ ਕਰਨ ਵਾਲੇ ਤੇ ਉਹ ਆ ਚੁੱਕਿਆ ਕੇਕ ਵੀ ਗਾਇਸ, ਦੇਖੋ, ਵਾਓ ਕੀ ਬਾਤ ਆ ਜੀ।
ਲਿਆਂਦਾ ਕੇਕ ਵੀ ਅਸੀਂ।
ਬਾ ਕੇਕ ਵੀ ਡੈਕੋਰੇਟ ਕਰਨ ਵਾਲਾ ਥੋੜਾ ਜਿਹਾ।
ਚਲੋ ਹਾਂ, ਉਹ ਵੀ ਕਰਾਂਗੇ। ਅੱਜ ਅਸੀਂ ਮੈਚਿੰਗ ਮੈਚਿੰਗ ਸਾਰਿਆਂ ਨੇ ਕਰਿਆ।
ਹਾਂ,
ਇੱਕ ਚੀਜ਼ ਤੁਸੀਂ ਨੋਟ ਕਰ ਲਿਓ ਵੀ ਵਾਈਟ ਵਾਈਟ ਸਾਰੇ, ਕੇਕ ਵੀ ਸਾਡਾ ਵਾਈਟ, ਅੱਧਾ ਵਾਈਟ। ਲਓ ਜੀ, ਕੇਕ ਸੱਜ ਚੁੱਕਿਆ ਹੈਗਾ।
ਹਾਂ ਭਾਈ।
ਹੁਣ ਸਾਨੂੰ ਵੇਟ ਹੈਗੀ ਇੱਕ ਵਨ ਕੇ ਹੋਣ ਦੀ।
ਬਣ ਕੇ ਜਦੋਂ ਵੀ ਹੁੰਦਾ ਹੈਗਾ ਬਸ ਤੇ ਨਾਲ ਦੀ ਨਾਲ ਬਸ ਆਪਾਂ ਕੇਕ ਕੱਟਣਾ ਹੈਗਾ, ਠੀਕ ਹੈ, ਜਦੋਂ ਬਣ ਕੇ ਹੋ ਰਿਹਾ ਹੈਗਾ।
ਵਨ ਕੇ ਹੋ ਗਿਆ।
ਓਕੇ।
ਦੇਖੋ ਵਨ ਕੇ ਦਾ ਆਪਣਾ ਕੇਕ, ਵਨ ਕੇ ਸਬਸਕ੍ਰਾਈਬ ਦੀ ਪਾਰਟੀ ਹੈ ਜਿਹੜੀ ਹੋਣ ਵਾਲੀ ਹੈ ਆ ਗਈ, ਬਸ ਥੋੜਾ ਟਾਈਮ ਆਗਾ, ਵੇਟ ਕਰ ਰਹੇ ਹਾਂਗੇ ਸਾਰੇ ਜਣੇ ਬੈਠੇ। ਕੇਕ ਦੇਖੋ, ਤੁਹਾਨੂੰ ਕੇਕ ਦਿਖਾ ਦਿੰਦੇ ਕਿ ਆਪਾਂ ਲਵੇ ਹਨਾ, ਤੇ ਡੈਕੋਰੇਟ ਕੀਤੀ ਹੋਈ ਹੈ ਸਾਰੀ ਡੈਕੋਰੇਸ਼ਨ। ਆਹ ਦੇਖੋ, ਸਾਡੀ ਸਾਰੀ ਪਾਰਟੀ ਬੈਠੀ ਹੈਗੀ ਵੇਟ ਦੇ ਵਿੱਚ ਤੇ ਗਏ ਸਾਰੇ ਜਾਣੇ ਵੇਟ ਕਰ ਰਹੇ ਹੈਗੇ ਬੜੀ ਬੇਸਬਰੀ ਨਾਲ। ਰਾਤ ਹੋ ਚੁੱਕੀ ਹੈਗੀ, ਰਾਤ ਨੂੰ ਹੁਣ ਸਬਸਕ੍ਰਾਈਬ ਸਾਡੇ ਹੋਣੇ ਨੇਗੇ। ਵਨ ਕੇ ਵੀ ਲਾਇਆ ਪਿਆ ਹੈਗਾ ਔਰ ਕੇਕ ਵੀ ਰੈਡੀ ਹੈਗਾ, ਸਜਿਆ ਪਿਆ ਹੈਗਾ। ਬਸ ਹੁਣ ਵੇਟ ਹੈਗੀ ਤਾਂ ਸਿਰਫ ਇੱਕ ਸਬਸਕ੍ਰਾਈਬ ਦੀ ਹੈਗਾ। ਹੁਣ ਚਲੋ ਦੇਖਦੇ ਹਾਂ ਕਿ ਆਪਾਂ ਵੀ ਸਾਡੇ ਫਟਾਫਟ ਸਬਸਕ੍ਰਾਈਬ ਹੋ ਜਾਣ। ਵੀਡੀਓ ਚੱਲ ਰਹੀਆਂ ਨੇਗੇ, ਵਧੀਆ ਸਬਸਕ੍ਰਾਈਬ ਹੋ ਰਹੇ ਨੇ। ਅੱਜ ਦਿਨ ਦੇ ਵਿੱਚ ਦਸ ਪੰਦਰਾਂ ਸਬਸਕ੍ਰਾਈਬ ਹੋਏ ਨੇਗੇ ਤੇ ਮੈਨੂੰ ਉਮੀਦ ਆ ਵੀ ਆ ਵੀ ਜਿਹੜੇ ਦੋ ਤਿੰਨ ਸਬਸਕ੍ਰਾਈਬ ਆਪਣੇ ਰਹਿ ਗਏ। ਦੇਖੋ, ਮੈਂ ਤੁਹਾਨੂੰ ਸਕਰੀਨ ਤੇ ਦਿਖਾਉਣਾਗਾ, ਵੱਡੀ ਸਕਰੀਨ ਤੇ ਦਿਖਾਉਣਾ ਪਹਿਲਾਂ ਤਾਂ। ਦੇਖੋ ਗਾਇਸ, ਨੌ ਸੌ ਸਤਾਨਵੇਂ ਸਬਸਕ੍ਰਾਈਬ ਹੋ ਚੁੱਕੇ ਨੇਗੇ ਤੇ ਬਸ ਰਹਿ ਗਏ ਨੇ ਆਪਣੇ ਤਿੰਨ ਸਬਸਕ੍ਰਾਈਬ ਹੋਰ। ਤਿੰਨ ਸਬਸਕ੍ਰਾਈਬ ਹੁੰਦੇ ਹੀ ਆਪਣਾ ਬਣ ਕੇ ਪੂਰਾ ਹੋ ਜਾਊਗਾ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਪਾਰਟੀ ਸ਼ਾਰਟੀ।
ਆ ਵੀ ਲਿਆਂਦੇ ਅਸੀਂ ਵਜਾਉਣ ਵਾਸਤੇ, ਫਿਰ ਵਜਾਵਾਂਗੇ।
ਸਪੈਸ਼ਲ ਮੰਗਵਾਏ ਸੀ।
ਹਾਂ,
ਚਲੋ ਹੁਣ ਦੇਖਦੇ ਹਾਂ ਗਾਇਸ ਆਪਣੇ ਕਦੋਂ ਹੁੰਦੇ ਨੇ ਸਬਸਕ੍ਰਾਈਬ ਤੇ ਫਿਰ ਉਸ ਤੋਂ ਬਾਅਦ ਆਪਾਂ ਕਰੀਏ ਪਾਰਟੀ। ਆਪਾਂ ਵੇਟ ਕਰ ਰਹੇ ਹਾਂ ਹੁਣ ਛੇਤੀ ਛੇਤੀ ਆਪਣਾ ਇੱਕ ਸਬਸਕ੍ਰਾਈਬ ਹੋ ਜਾਵੇ। ਤੇ ਪਹਿਲਾਂ ਤਾਂ
ਪਟਾਕੇ ਪਟੂਕੇ ਲਈ ਖੜੇ ਆਂ।
ਓਹੋ, ਪਤਾ ਨਹੀਂ ਕਦੋਂ ਹੋਊਗਾ ਸਬਸਕ੍ਰਾਈਬ।
ਹਾਂ, ਹੋ ਗਿਆ, ਉਹ ਨਵਾਂ ਹੀ ਲੱਗਾ ਹੋ ਗਿਆ।
ਗੁਜੀ ਹੋ ਗਿਆ, ਸੱਚੀ ਹੋ ਗਿਆ।
ਸੌਕ ਜਿਹੇ ਚ ਬੈਠੇ ਵੀ ਪਤਾ ਨਹੀਂ ਹੋਊ ਪਤਾ ਨਹੀਂ।
ਅਠਾਨਵੇਂ ਦਾ ਗੈਸ ਹੋ ਗਏ ਨੇਗੇ, ਸਿਰਫ ਦੋ ਘੱਟ ਨੇਗੇ। ਜਦੋਂ ਵੀ ਦੋ ਹੁੰਦੇ ਨੇਗੇ ਉਦੋਂ ਹੀ ਸਾਡੇ ਪਟਾਕਾ। ਫਤਿਹ ਦਾ ਐ ਫੜੀ ਬੈਠਾ ਜਿਵੇਂ ਹੁਣੇ ਹੋਣ ਲੱਗ ਰਹੇ ਨੇ ਕਿਸੇ ਦੀ। ਉਹ ਫਤਿਹ ਖੜ ਜਾ ਹਜੇ ਆਰਾਮ ਨਾਲ।
ਹੂੰ, ਪਤਾ ਤਿਆਰ ਜਿਵੇਂ ਬੰਦੂਕ ਨਹੀਂ ਤਾਣੀ ਹੁੰਦੀ।
ਐਂ ਤਾਂ ਬਾਲਾ ਚੋਚੜਿਆ ਹੋਇਆ ਇਹਦਾ।
ਹੋਰ ਆਈ ਆਈ ਫੜੀ ਖੜਾ ਗਾ, ਉਹ ਹੋਣਗੇ ਫੇਰ ਹੈਗਾ।
ਤੁਸੀਂ ਵਜਾ ਲਓ, ਤੁਸੀਂ ਵੜ ਕੇ ਤੁਸੀਂ ਕਰ ਦਿਓ।
ਉਹ ਹੋ ਗਿਆ, ਹੋ ਗਿਆ।
ਮੈਂ ਬਜਾਵਾਂ।
ਆ ਗਏ, ਖੜ ਜਾ ਖੜ ਜਾ, ਹਜੇ ਹੋਇਆ ਨਹੀਂ।
ਵੈਰੀ ਗੁੱਡ, ਵੈਰੀ ਗੁੱਡ। ਬਸ ਫਤਿਹ ਦੀ ਤਿਆਰੀ ਹੋ ਗਈ, ਤਿਆਰੀ ਹੋ, ਬਸ ਇੱਕ ਰਹਿ ਗਿਆ।
ਪਰ ਤੂੰ ਜ਼ਿਆਦਾ ਐਕਸਾਈਟਡ ਹੋ ਗਿਆ ਸਾਡੇ ਨਾਲੋਂ।
ਉਹ ਕਹਿ ਫਿਰ।
ਹਾਂ, ਮੈਂ ਇਹ ਤੇ ਕਿਤੇ ਦੇਖਦਾ ਹੀ ਨਹੀਂ, ਜੇ ਦੇਖੂੰਗਾ ਤਾਂ ਫਿਰ ਮੇਰੇ ਖਿਆਲ ਵੀ ਹੋਣਾ ਨਹੀਂ ਹੈਗਾ ਸਬਸਕ੍ਰਾਈਬ, ਕਿਉਂਕਿ ਮੈਨੂੰ ਇਹ ਕਹਿੰਦੀ ਹੁੰਦੀ ਹੈ, ਕਹਿੰਦੀ ਤੂੰ ਨਾ ਦੇਖ ਇਹਨੂੰ, ਕਹਿੰਦੀ ਫਿਰ ਖੜ ਜਾਂਦਾ ਹੁੰਦਾ।
ਮੈਨੂੰ ਕਹਿੰਦੀ ਵੀ ਵੀਡੀਓ ਦੇਖਿਆ ਨਾ ਕਰ, ਮੈਂ ਰੁਕ ਜਾਂਦੀਆਂ ਨਹੀਂ।
ਹਾਂ,
ਹੋਣ ਵਾਲੀ ਹੈ, ਹੋ ਜਾ ਬਾਈ,
ਏ ਹੋ ਗਿਆ।
ਹੋ ਜਾ ਪਲੀਜ਼
ਬਾਈ ਹੋ ਜਾ ਯਾਰ, ਪਲੀਜ਼ ਪਲੀਜ਼ ਬਾਬੇ ਹੋ ਹੋ
ਉੱਪਰ ਨੂੰ ਚੱਕ ਦੇ ਬਸ ਇੱਕ
ਪਲੀਜ਼।
ਹੋ ਜਾ।
ਥੱਪੜ ਮਾਰੂਗਾ, ਹੋ ਜਾ ਤੂੰ।
ਥੱਪੜ ਮਾਰ ਕੇ।
ਹੋ ਜਾ।
ਥੱਪੜ ਮਾਰੋ।
ਗਾਇਸ, ਛੇ ਛੇਤੀ ਹੋ ਜਾਵੇ ਕਿਰਪਿਆ। ਓ ਵੈਰੀ ਗੁੱਡ, ਹੋ ਗਿਆ।
ਵੱਜਦਾ ਨਹੀਂ, ਵੱਜਦਾ ਤਾਂ ਤੁਸੀਂ ਵਜਾ ਦਿਓ।
ਵੈਰੀ ਗੁੱਡ, ਚੱਕੋ ਜੀ, ਵਨ ਸਬਸਕ੍ਰਾਈਬ ਗਾਇਸ ਸਾਡੇ ਕੰਪਲੀਟ ਨੇਗੇ ਤੇ ਉਹਦੀ ਖੁਸ਼ੀ ਦੇ ਵਿੱਚ ਹੁਣ ਚਲੋ let's go cake ਆ ਜਾਓ।
ਚਲੋ ਜੀ, ਚਲੋ ਜੀ, ਕੰਪਲੀਟ ਹੋ ਗਏ। ਹਾਂ, ਸਾਡਾ ਇੱਧਰ ਆ ਜਾਓ।
ਹਾਂਜੀ ਗਾਇਸ, ਵਨ ਕੇ ਸਾਡਾ ਹੋ ਗਿਆ, ਉਹਦੀ ਖੁਸ਼ੀ ਦੇ ਵਿੱਚ ਹੁਣ ਸਾਡੀ ਜਿਹੜੀ ਹੈਗੀ ਪਾਰਟੀ ਸ਼ੁਰੂ ਹੋ ਗਈ ਹੈਗੀ। ਪਾਰਟੀ ਦੇ ਵਿੱਚ ਸਮੋਸੇ ਵਗੈਰਾ ਸਾਡੇ ਸਾਰਾ ਕੁਝ ਪਿਆ ਹੈਗਾ। ਪਹਿਲਾਂ ਤਾਂ ਆਪਾਂ ਕੇਕ ਕੱਟੀਏ ਵਨ ਕੇ ਦੀ ਖੁਸ਼ੀ ਦੇ ਵਿੱਚ। ਚਲੋ ਜੀ ਆਜੋ ਸਾਰੀ ਸਾਡੀ ਟੀਮ।
ਰੱਖੋ ਲੋ। मैं चलता हूँ।
Happy one K.
Happy
Happy one
one ਕੇ।
one K ਹੈ, ਹੈਪੀ ਵਨ ਕੇ।
ਕੇ। ਚਲੋ।
ਖੜ ਜਾ ਖੜ ਜਾ ਖੜ ਜਾ,
ਚਮਚਾ ਦੇ, ਚਲ ਇਹਦੇ ਮੈਂ ਛੋਟਾ ਬੱਚਾ
ਆ ਪਹਿਲਾਂ ਮੈਨੂੰ ਖਵਾਓ।
ਛੋਟੇ ਬੱਚੇ ਨੂੰ ਖਵਾ ਪਹਿਲਾਂ। ਲਓ
ਲੈ
Why is first?
guys, One ਕੇ ਦੀ ਖੁਸ਼ੀ ਦੇ ਵਿੱਚ
ਆ ਤੇ ਨੀਚੇ ਪਿਆ।
ਉਂਗਲ ਨਾ ਖਾ ਜੀ ਤੂੰ।
ਲਓ ਜੀ, ਤੁਸੀਂ ਵੀ ਖਾਓ ਵਨ ਕੇ।
ਆਹ ਮੈਂ
ਲੈ ਬੱਕਰੀ ਮੈਂ, ਲਓ ਜੀ, ਉਹ ਵੀ ਉਹ ਵੀ ਖਾਓਗੇ।
ਹੋਰ ਹੈਗੀ।
ਬੱਕਰੀ।
ਲੈ
ਆਹ ਆ ਆ
ਲੈ ਲਓ, ਤੁਹਾਨੂੰ ਵੀ ਖਵਾ ਦਈਏ, ਤੁਹਾਨੂੰ ਵੀ ਖਵਾ ਦਈਏ। ਫਤਿਹ ਕੱਢਿਆ ਕਰ।
ਉਹ ਚੱਕ ਸਾਰੇ ਖਾਓ।
ਆ
ਹਾਂ, ਚਲੋ, ਕੇਕ ਬਹੁਤ ਟੇਸਟੀ ਆ।
ਹੂੰ ਬਹੁਤ ਵਧੀਆ ਗਾਇਸ।
ਹੁਣ ਵੇਟ ਵੀ ਨਹੀਂ ਹੋ ਰਿਹਾ, ਅਸੀਂ ਬਹੁਤ ਟਾਈਮ ਦੇ ਵੀਡੀਓ ਬਣਾਉਣ ਚ ਬਿਜ਼ੀ ਆਂਗੇ, ਉਹਦੇ ਕਰਕੇ ਭੁੱਖ ਵੀ ਬਹੁਤ ਲੱਗੀ ਪਈ ਹੈਗੀ।
ਪਾਰਟੀ ਸਾਡੀ ਪੂਰੀ ਖੜੀ ਹੁਣ ਵੇਟ ਕਰ ਰਹੀ ਹੈਗੀ ਵੀ ਕਦੋਂ ਸਾਨੂੰ ਖਾਣ ਪੀਣ ਮਿਲੇ।
ਖਾਣ ਪੀਣ ਦਾ।
ਪਹਿਲਾਂ ਤਾਂ ਇਹ ਕੇਕ ਚੱਕਣ ਦੀ ਤਿਆਰੀ ਚ ਹੈਗਾ,
ਚੱਕ ਲਓ।
ਚੱਕ ਲਓ।
ਖਾ ਲਓ, ਚੱਕ ਲਓ ਦਾਦਾ,
ਦੇਖੋ ਹੁਣ ਕੀ ਕੁਛ ਇਹ ਗੰਦ ਪਾਉਣਗੇ, ਦੇਖੀ ਕੇਕ ਦਾ।
ਚੱਕ ਲਓ।
ਬਸ।
ਫਤਿਹ ਤੇ ਮੈਂ ਕਹਿੰਦਾ ਮੂੰਹ ਤੇ ਹੀ ਲਾ ਦੂੰ, ਮੈਂ ਕਹਿੰਦਾ ਫਤਿਹ ਦੇ ਤਾਂ।
ਹਾਂ,
ਹੁਣ ਪਾਰਟੀ ਸਾਡੀ ਸ਼ੁਰੂ ਹੋ ਰਹੀ ਹੈਗੀ। ਬਹੁਤ ਵੇਟ ਕਰਾਇਆ ਸਾਡਾ ਵਨ ਕੇ ਨੇ ਹਨਾ, ਤੇ ਕਾਫੀ ਵੇਟ ਤੋਂ ਬਾਅਦ ਦੇ ਵਿੱਚ ਹੁਣ ਆਖਰਕਾਰ ਸਾਡਾ ਵਨ ਕੇ ਹੋ ਹੀ ਗਿਆ ਚੈਨਲ ਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੈਗਾ, ਉਹ ਜਰੂਰ ਲਾਈਕ ਕਰ ਦਿਆ ਕਰੋ ਔਰ ਕਮੈਂਟ ਜਰੂਰ ਕਰਿਆ ਕਰੋ, ਦੱਸਿਆ ਕਰੋ ਸਾਨੂੰ ਹਨਾ ਵੀ ਸਾਡੇ ਤੁਹਾਨੂੰ ਬਲੌਗ ਕਿੱਦਾਂ ਦੇ ਲੱਗਦੇ ਨੇਗੇ। ਗਾਇਸ ਹੁਣ ਬਸ ਵੇਟ ਇਹਨਾਂ ਤੋਂ ਹੋ ਨਹੀਂ ਰਿਹਾ ਕਿਉਂਕਿ ਬਹੁਤ ਟਾਈਮ ਦੇ ਭੁੱਖੇ ਖੜੇ ਨੇਗੇ ਇਹ। ਤੇ ਦੇਖੋ ਜੀ ਆਪਣਾ ਫਤਿਹ ਤਾਂ ਮੈਂ ਕਹਿੰਦਾ ਚਿੰਬੜੇ ਪਿਆ।
ਪਤਾ ਲੱਗ ਵੀ ਗਿਆ।
ਚੱਲ ਫਤਿਹ ਕਰ ਦੇ ਤੂੰ ਤਾਂ ਸ਼ੁਰੂ, ਕੋਈ ਗੱਲ ਨਹੀਂ। ਆਹ ਦੇਖੋ ਇਹਨਾਂ ਵਾਸਤੇ ਆਪਾਂ ਨੇ ਸਮਾਨ ਲਿਆਂਦਾ ਹੈਗਾ, ਕੋਲਡ ਡਰਿੰਕ ਹੈਗਾ, ਕੁਲਫੀਆਂ ਨੇਗੀਆਂ, ਹਾਂਜੀ ਸਮੋਸੇ ਨੇਗੇ, ਕੇਕ ਹੈਗਾ।
ਸਮੋਸੇ, ਕੇਕ।
ਭੁੱਖ ਲੱਗੀ ਪਈ ਅਸਲ ਦੇ ਵਿੱਚ, ਇਹਦਾ ਆਪਣਾ ਸਟਾਰਟ ਆ ਇਹਨਾਂ ਦਾ ਕੰਮ ਤਾਂ ਇਹਦਾ ਚਲੋ ਕਰਦੇ ਜਾਣਗੇ ਹੁਣ। ਤੇ ਠੀਕ ਹੈ ਗਾਇਸ, ਅੱਜ ਦੇ ਬਲੌਗ 'ਚ ਹੁਣ ਇੰਨਾ ਹੀ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਗਾਇਸ ਸਾਡੇ ਨਾਲ ਐਵੇਂ ਹੀ ਪਿਆਰ ਬਣਾ ਕੇ ਰੱਖਿਓ। ਜਿੱਦਾਂ ਸਾਡਾ ਬਣ ਕੇ ਹੋਇਆ ਗਿਆ ਇਦਾਂ ਹੀ ਚੈਨਲ ਆਪਣਾ ਟੂ ਕੇ ਵੀ ਹੋ ਜਾਊਗਾ ਅੱਗੇ ਜਦੋਂ, ਉਦੋਂ ਵੀ ਆਪਾਂ ਇੱਕ ਸੈਲੀਬ੍ਰੇਟ ਜਰੂਰ ਕਰਾਂਗੇ ਤੁਹਾਡੇ ਨਾਲ। ਤੇ ਚੈਨਲ ਜਦੋਂ ਆਪਣਾ ਮੋਨਟਾਈਜ਼ ਹੁੰਦਾ, ਕਿਉਂਕਿ ਚਾਰ ਹਜ਼ਾਰ ਘੰਟਾ ਵੀ ਹਜੇ ਆਪਾਂ ਨੂੰ ਕਰਨਾ ਪੈਣਾ ਹੈਗਾ, ਹਲੇ ਸਾਡੇ ਤਿੰਨ ਹਜ਼ਾਰ ਘੰਟੇ ਹੋਏ ਨੇ, ਇੱਕ ਹਜ਼ਾਰ ਘੰਟਾ ਸਾਡਾ ਹਜੇ ਹੋਰ ਰਹਿੰਦਾ ਹੈਗਾ। ਜਦੋਂ ਪੂਰਾ ਹੋ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਗਾਇਸ ਆਪਾਂ ਇੱਕ ਹੋਰ ਸੈਲੀਬ੍ਰੇਸ਼ਨ ਕਰਾਂਗੇ, ਤੇ ਉਦੋਂ ਵੀ ਆਪਾਂ ਇਦਾਂ ਹੀ ਪਾਰਟੀ ਸ਼ਾਰਟੀ ਕਰਾਂਗੇ।
ਵੱਡੇ ਪੱਤਰ ਦੇ।
ਤੇ ਹਾਂਜੀ ਹਾਂ, ਵੱਡੇ ਪੱਧਰ ਤੇ ਜਿਵੇਂ ਕਹਿ ਰਹੇ ਨੇ ਗਿਆ ਸਾਡੇ।
ਇੱਦਾਂ ਹੀ ਬਸ ਸਾਡੇ ਨਾਲ ਪਿਆਰ ਬਣਾ ਕੇ ਰੱਖਿਓ, ਤੁਹਾਡੇ ਲਈ ਵਧੀਆ ਤੋਂ ਵਧੀਆ ਬਲੌਗ ਅਸੀਂ ਅਪ- ਅ, ਲੈ ਕੇ ਆਉਂਦੇ ਰਹਾਂਗੇ ਆਪਣੇ ਬਲੌਗਾਂ ਦੇ ਵਿੱਚ। ਠੀਕ ਹੈ ਜੀ, ਹੁਣ ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਆ ਫਿਰ ਕੱਲ ਨੂੰ ਆਪਾਂ ਇੱਕ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ bye bye.
ਹਾਂਜੀ, Bye bye.
Bye bye, good night, bye bye.
Bye.